ਜਦੋਂ ਦਾ ਬਾਈ ਇੰਡਸਟਰੀ ਦੇ ਵਿੱਚ ਆਇਆ, ਉਹਦੇ ਹੁਣ ਤੱਕ ਦੇ ਟੋਟਲ ਕਿੰਨੇ ਗਾਣੇ ਨੇ, sidhu ਬਾਈ ਨੇ ਟੋਟਲ ਸਿੰਗਲ ਟਰੈਕ ਕਿੰਨੇ ਰਿਲੀਜ਼ ਕੀਤੇ ਨੇ, ਯਾਨੀ ਇੱਕ ਇੱਕ ਕਰਕੇ ਜਿਹੜੇ ਗਾਣੇ ਰਿਲੀਜ਼ ਕੀਤੇ ਸੀ ਉਹਨਾਂ ਦੀ ਗਿਣਤੀ ਕਿੰਨੀ ਹੈ, ਤਾਂ ਉਹਨਾਂ ਦੀ ਗਿਣਤੀ ਹੈ ਸਤਾਨਵੇਂ, ਯਾਨੀ ਕਿ ਸਤਾਨਵੇਂ ਗਾਣੇ ਟੋਟਲ ਨੇ। ਤੇ ਇਹਨਾਂ ਦੇ ਵਿੱਚ sidhu ਬਾਈ ਦੇ ਜਾਣ ਤੋਂ ਬਾਅਦ ਜਿਹੜੇ ਸਿੰਗਲ ਗਾਣੇ ਰਿਲੀਜ਼ ਹੋਏ ਨੇ ਉਹਨਾਂ ਨੂੰ ਵਿੱਚ ਮਿਲਾ ਕੇ ਸਤਾਨਵੇਂ ਗਾਣੇ ਬਣਦੇ ਨੇ, ਜਿਹੜੇ ਕਿ ਸਿਰਫ ਸਿੰਗਲ ਟਰੈਕ ਨੇ। ਇਸ ਤੋਂ ਇਲਾਵਾ ਇਹਨਾਂ ਦੇ ਵਿੱਚ sidhu ਬਾਈ ਨੇ ਫੀਚਰ ਆਰਟਿਸਟ ਕੰਮ ਕੀਤਾ। As a feature artist total ਚੌਦਾਂ ਗਾਣੇ ਬਣਦੇ ਨੇ sidhu ਬਾਈ ਦੇ, ਜਿਨ੍ਹਾਂ ਦੇ ਵਿੱਚੋਂ ਟੀ ਪੀ ਐਮ ਗਾਣਾ ਹੋ ਗਿਆ, ਤੈਨੂੰ ਪਤਾ ਮੇਰਾ ਨਾਮ ਦਾ ਗਾਣਾ ਸੀ ਜਿਹੜਾ ਸਨੀ ਮਾਲਟਨ ਨਾਲ ਆਇਆ ਸੀ, ਫਿਰ ਹੋਮੀਸਾਈਡ ਨਾਮ ਤੋਂ ਬਿਗ ਬੋਏ ਨਾਲ ਗਾਣਾ ਆਇਆ ਸੀ, ਰਸ਼ੀਅਨ ਟੈਂਕ ਖੁਸ਼ ਰਮਾਣਾ ਨਾਲ, ਸੇਮ ਬੀਫ ਗਾਣੇ ਦੇ ਵਿੱਚ sidhu ਬਾਈ। ਫਿਰ ਇਹ ਜਿਹੜੇ ਤੁਸੀਂ ਸਾਰੇ ਸਕਰੀਨ ਤੇ ਗਾਣੇ ਦੇਖ ਰਹੇ ਹੋ, ਕੈਡੀਲੈਕ, ਤਾਰੇ, ਓਲਡ ਸਕੂਲ ਗੇਮ, ਪਾਪੀ ਤੇ ਬਾਈ ਬਾਈ। ਫਿਰ sidhu ਬਾਈ ਦੇ ਜਾਣ ਤੋਂ ਬਾਅਦ ਜਿਹੜਾ ਚਾਰ ਦਸ ਗਾਣਾ ਆਇਆ ਸੀ ਉਹ ਤੇ ਇੱਕ ਡਾਇਲਮਾ ਗਾਣਾ ਚੋਰਨੀ ਜਿਹੜਾ ਡਿਵਾਈਨ ਦੇ ਨਾਲ ਆਇਆ ਸੀ। ਸੋ ਇਹ ਟੋਟਲ ਮਿਲਾ ਕੇ ਚੌਦਾਂ ਗਾਣੇ ਬਣਦੇ ਨੇ ਜਿਹੜੇ as a feature artist sidhu ਬਾਈ ਨੇ ਕੰਮ ਕਰਿਆ। ਪਰ ਜੇਕਰ ਆਪਾਂ ਇਸ ਤੋਂ ਇਲਾਵਾ sidhu ਬਾਈ ਦੇ ਜਿਹੜੇ ਮੂਵੀਜ਼ ਦੇ ਵਿੱਚ ਗਾਣੇ ਆਏ ਨੇ ਉਹਨਾਂ ਦੀ ਗੱਲ ਕਰੀਏ ਤਾਂ ਉਹ ਟੋਟਲ ਦਸ ਗਾਣੇ ਬਣਦੇ ਨੇ ਓਵਰਆਲ। ਇਹਨਾਂ ਨੂੰ ਸਿੰਗਲ ਟਰੈਕ ਨਹੀਂ ਕੀਤਾ ਰਿਲੀਜ਼। ਤੇ ਹੁਣ ਇਦਾਂ ਵੀ ਨਹੀਂ ਕਿ sidhu ਬਾਈ ਨੇ ਸਿਰਫ ਆਪਣੇ ਗਾਣੇ ਲਿਖੇ ਹੋਏ ਗਾਏ ਨੇ, ਬਾਈ ਨੇ ਆਪਣੇ ਲਿਖੇ ਹੋਏ ਗਾਣੇ ਕਿਸੇ ਹੋਰ ਸਿੰਗਰਾਂ ਨੂੰ ਵੀ ਦਿੱਤੇ ਨੇ ਜਿਹੜੇ ਉਸ ਟਾਈਮ ਦੇ ਵਿੱਚ ਕਿਸੇ ਹੋਰ ਸਿੰਗਰ ਨੇ ਗਾਏ ਸੀ। ਜੇਕਰ ਆਪਾਂ ਉਹਨਾਂ ਦੀ ਗਿਣਤੀ ਕਰੀਏ ਤਾਂ ਉਹਨਾਂ ਦੀ ਗਿਣਤੀ ਟੋਟਲ ਇੱਕੀ ਹੁੰਦੀ ਹੈ, ਯਾਨੀ ਕਿ ਇੱਕੀ ਗਾਣੇ ਨੇ ਜਿਹੜੇ sidhu ਬਾਈ ਨੇ ਐਜ ਏ ਰਾਈਟਰ ਕਿਸੇ ਹੋਰ ਸਿੰਗਰਾਂ ਨੂੰ ਦਿੱਤੇ ਸੀ, ਜਿਨ੍ਹਾਂ ਸਿੰਗਰਾਂ ਦੇ ਵਿੱਚੋਂ ਬੱਬਲ ਰਾਏ, ਸਿੱਪੀ ਗਿੱਲ, ਨਿੰਜਾ, ਇਸ ਤੋਂ ਇਲਾਵਾ ਹੋਰ ਕਾਫੀ ਸਿੰਗਰ ਨੇ ਜਿਨ੍ਹਾਂ ਨੇ sidhu moosewala ਬਾਈ ਦੇ ਲਿਖੇ ਹੋਏ ਗਾਣੇ ਗਾਏ ਨੇ। ਫਿਰ sidhu ਬਾਈ ਦੀ ਇੱਕ ਨੋ ਨੇਮ ਈਪੀ ਆਈ ਸੀ ਤੇ ਇੱਕ ਈਪੀ sidhu ਬਾਈ ਦੀ ਹੁਣ ਰੀਸੈਂਟਲੀ ਆਈ ਹੈ। ਸੋ ਇਹ ਦੋ ਈਪੀ ਹੋ ਗਈਆਂ sidhu ਬਾਈ ਦੀਆਂ। ਫਿਰ ਈਪੀ ਤੋਂ ਇਲਾਵਾ sidhu ਬਾਈ ਨੇ ਟੋਟਲ ਤਿੰਨ ਐਲਬਮ ਰਿਲੀਜ਼ ਕਰੀਆਂ ਨੇ ਆਪਣੇ ਪੂਰੇ ਕਰੀਅਰ ਦੇ ਵਿੱਚ। ਪਹਿਲੀ ਐਲਬਮ ਦੇ ਵਿੱਚ ਤੇਰਾਂ ਗਾਣੇ ਸੀ, ਦੂਜੀ ਐਲਬਮ ਦੇ ਵਿੱਚ ਨੌਂ ਗਾਣੇ ਸੀ, ਤੀਜੀ ਐਲਬਮ moose ਟੇਪ ਜਿਹਦੇ ਵਿੱਚ ਤੀਹ ਟਰੈਕ ਸੀ, ਜਿਹਦੇ ਵਿੱਚ ਕੁਝ ਇੰਟਰੋ ਆਊਟਰੋ ਵੀ ਸੀਗੀਆਂ। ਸੋ ਹੁਣ ਆਪਾਂ ਓਵਰਆਲ ਟੋਟਲ ਦੇਖ ਲੈਂਦੇ ਹਾਂ ਕਿ sidhu ਬਾਈ ਦੇ ਹੁਣ ਤੱਕ ਕਿੰਨੇ ਗਾਣੇ ਰਿਲੀਜ਼ ਹੋ ਚੁੱਕੇ ਨੇ। ਸੋ ਜੇਕਰ ਆਪਾਂ ਇਹ ਸਾਰੀ ਗਿਣਤੀ ਨੂੰ ਓਵਰਆਲ ਦੇਖੀਏ ਤਾਂ ਲਗਭਗ ਇੱਕ ਸੌ ਬਾਨਵੇਂ ਦੇ ਨੇੜੇ ਗਾਣੇ ਬਣਦੇ ਨੇ। ਜੇਕਰ ਆਪਾਂ ਮੋਟੇ-ਮੋਟੇ ਤੌਰ ਤੇ ਦੇਖੀਏ ਤਾਂ ਲਗਭਗ ਆਪਾਂ ਦੋ ਸੌ ਗਾਣੇ ਕਹਿ ਸਕਦੇ ਹਾਂ, ਜਿਨ੍ਹਾਂ ਦੇ ਵਿੱਚੋਂ ਕੁਝ ਲੀਕ ਵਗੈਰਾ ਜਾਂ ਕੁਝ ਮੇਰੇ ਤੋਂ ਰਹਿ ਗਏ ਹੋਣੇ ਜਿਹੜੇ ਸ਼ਾਇਦ ਮੇਰੇ ਦਿਮਾਗ 'ਚ ਨਾ ਆਏ ਹੋਣ ਜਾਂ ਇਹਦੇ ਵਿੱਚ ਐਡ ਨਾ ਕਰੇ ਹੋਣ। ਸੋ ਲਗਭਗ sidhu ਬਾਈ ਨੇ ਹੁਣ ਤੱਕ ਦੋ ਸੌ ਦੇ ਨੇੜੇ ਗਾਣੇ ਰਿਲੀਜ਼ ਕੀਤੇ ਨੇ, ਜਿਹੜੇ ਕਿ ਇੱਕ ਬਹੁਤ ਵੱਡੀ ਗਿਣਤੀ ਹੈ ਸਿਰਫ ਪੰਜ ਸਾਲਾਂ ਦੇ ਕੈਰੀਅਰ ਦੇ ਵਿੱਚ। ਤੇ ਇਹਨਾਂ ਦੋ ਸੌ ਗਾਣਿਆਂ ਦੇ ਵਿੱਚੋਂ ਵੀ ਲਗਭਗ ਹਰ ਗਾਣਾ ਕੱਲੇ-ਕੱਲੇ sidhu ਬਾਈ ਦੇ ਫੈਨਸ ਨੂੰ ਯਾਦ ਹੋਣਾ, ਇਹ ਬਹੁਤ ਵੱਡੀ ਚੀਜ਼ ਹੁੰਦੀ ਹੈ ਕਿਸੇ ਵੀ ਸਿੰਗਰ ਲਈ, ਕਿਸੇ ਵੀ ਆਰਟਿਸਟ ਲਈ। ਗਿੱਪੀ ਗਰੇਵਾਲ ਨੇ ਇੱਕ ਵਾਰੀ ਕਿਹਾ ਸੀ ਕਿ sidhu ਬਾਈ ਦੇ ਜਾਣ ਤੋਂ ਬਾਅਦ ਲਗਭਗ ਚਾਲੀ ਪੰਜਾਹ ਗਾਣੇ ਪਏ ਨੇ ਜਿਹੜੇ ਹਜੇ ਹੋਰ ਆਉਣੇ ਨੇ ਆਉਣ ਵਾਲੇ ਟਾਈਮ 'ਚ। ਇੱਕ ਇੰਟਰਵਿਊ ਦੇ ਵਿੱਚ ਤਾਂ ਚਾਰ ਸੌ ਪੰਜ ਸੌ ਗਾਣਿਆਂ ਦੀ ਗੱਲ ਹੋਈ ਸੀ, ਪਰ ਹਾਂ ਸੌ ਦੇ ਨੇੜੇ ਤੇੜੇ ਆਪਾਂ ਕਹਿ ਸਕਦੇ ਹਾਂ ਕੁਝ ਹਜੇ ਰਿਕਾਰਡ ਨਾ ਕੀਤੇ ਹੋਣ, ਮਤਲਬ ਆਪਾਂ ਨੂੰ ਪੱਕਾ ਕਨਫਰਮ ਨਹੀਂ ਹੈ, ਪਰ ਵੈਸੇ ਆਪਾਂ ਆਈਡੀਆ ਲਾ ਸਕਦੇ ਹਾਂ। ਪਰ ਚਾਰ ਸੌ ਪੰਜ ਸੌ ਗਾਣਾ ਤਾਂ ਬਹੁਤ ਜ਼ਿਆਦਾ ਹੋ ਜਾਂਦਾ। ਪਰ ਆਪਾਂ ਤਾਂ ਸਾਰੇ ਚਾਹੁੰਦੇ ਹਾਂ ਕਿ ਯਾਰ ਇੰਨਾ ਗਾਣਾ ਪਿਆ ਹੋਵੇ ਤਾਂ ਫਿਰ ਤਾਂ ਗੱਲ ਹੀ ਵੱਖਰੀ ਹੋਵੇ, ਸ਼ਾਇਦ ਇੰਨਾ ਗਾਣਾ ਪਿਆ ਹੋਵੇ sidhu ਬਾਈ ਦਾ ਸਟਾਕ, ਕਿਉਂਕਿ ਬਾਈ ਦੇ ਫਾਦਰ ਸਾਹਿਬ ਨੇ ਕਿਹਾ ਸੀ ਕਿ ਸਟਾਕ ਬਹੁਤ ਜ਼ਿਆਦਾ ਹੈ, ਤਾਂ ਇਹਦਾ ਮਤਲਬ ਕਿ ਵਾਕਈ ਬਹੁਤ ਜ਼ਿਆਦਾ ਹੈ, ਕਾਫੀ ਗਾਣੇ ਨੇ ਜਿਹੜੇ ਕਈ ਸਾਲਾਂ ਤੱਕ ਆਉਂਦੇ ਰਹਿਣਗੇ। ਓਵਰਆਲ ਇਹੀ ਵੀਡੀਓ ਸੀਗੀ ਤੇ sidhu ਬਾਈ ਦੇ ਹੁਣ ਤੱਕ ਬਹੁਤ ਸਾਰੇ ਗਾਣੇ ਆਏ ਨੇ, ਲਗਭਗ ਹਰ ਗਾਣਾ ਹਿੱਟ ਰਿਹਾ। ਤੁਹਾਡਾ ਫੇਵਰੇਟ ਗਾਣਾ ਕਿਹੜਾ ਹੈ? ਵੈਸੇ ਤਾਂ ਇਹ ਡਿਸਾਈਡ ਕਰਨਾ ਬਹੁਤ ਮੁਸ਼ਕਲ ਹੈ, ਪਰ ਫਿਰ ਵੀ ਤੁਸੀਂ ਆਪਣਾ ਫੇਵਰੇਟ ਗਾਣਾ ਇਸ ਵੀਡੀਓ ਦੇ ਕਮੈਂਟ ਦੇ ਵਿੱਚ ਜ਼ਰੂਰ ਲਿਖ ਕੇ ਜਾਇਓ।